ਤੇ ਇੰਦਰਪ੍ਰੀਤ ਕਿਉਂ ਘਰ ਛੱਡ ਕੇ ਇਆਲੀ ਕਲਾਂ ਪਿੰਡ ਤੋਂ ਗਿਆ, ਕਿਹੜੇ ਸ਼ਹਿਰ ਦੇ ਵਿੱਚ ਗਿਆ ਤੇ ਕੀ ਕੁਝ ਹੋਇਆ ਉਸ ਦੇ ਨਾਲ?
ਉਹ ਬੱਚੇ ਦੇ ਮਨ ਦੇ ਵਿੱਚ ਕੁਝ ਗੇਮ ਪ੍ਰਤੀ ਦਿਲਚਸਪੀ ਸੀ। ਨਾਨ ਮੈਡੀਕਲ ਉਹਦੀ ਤਮੰਨਾ ਸੀ ਵੀ ਮੈਂ ਨਾਨ ਮੈਡੀਕਲ ਕਰਨੀ ਹੈਗੀ ਆ, ਤੇ ਉਹਨੂੰ ਸ਼ਹਿਰ ਪਾ ਦਿੱਤਾ ਗਿਆ। ਤੇ ਕਿਸੇ ਸਮੇਂ ਮਾੜਾ ਮੋਟਾ ਜੇ ਉਹ ਗੇਮ ਪ੍ਰਤੀ ਕੋਈ ਗੱਲ ਕਰਦਾ ਸੀ ਤਾਂ ਮਾਂ-ਬਾਪ ਨੇ ਮਾੜਾ ਜਿਹਾ ਕਹਿ ਦਿੱਤਾ ਵੀ ਨਹੀਂ ਪੁੱਤ, ਹੁਣ ਤੇਰਾ ਪੜ੍ਹਨ ਦਾ ਹੀ ਟਾਈਮ ਆ, ਹੁਣ ਤੂੰ ਪੜ੍ਹ, ਗੇਮ ਦਾ ਧਿਆਨ ਛੱਡ ਦੇ। ਵੀ ਮੈਨੂੰ ਜਿਹੜਾ ਮੇਰੇ ਨਾਲ ਵਾਅਦਾ ਕੀਤਾ ਸੀ ਕਿਸੇ ਸਮੇਂ, ਉਹ ਵਾਅਦੇ 'ਤੇ ਮੇਰੇ ਮਾਂ-ਬਾਪ ਪੂਰੇ ਨਹੀਂ ਉਤਰੇ, ਤੇ ਮੈਂ ਹੁਣ ਕਿਹੜੇ ਢੰਗ ਨਾਲ ਆਪਣੀ ਮਨ ਦੀ ਤਮੰਨਾ ਪੂਰੀ ਕਰਾਂ। ਤੇ ਉਹਦੇ ਮਨ 'ਚ ਤਮੰਨਾ ਸੀ ਵੀ ਮੈਂ ਕਬੱਡੀ ਵਿੱਚ ਅੱਗੇ ਵਧਾਂ, ਪਰ ਕਈ ਮਜਬੂਰੀਆਂ ਹੁੰਦੀਆਂ ਹੈਗੀਆਂ। ਮਾਂ-ਬਾਪ ਤਾਂ ਇਹ ਦੇਖਦੇ ਆ ਵੀ ਬੱਚਾ ਜਿਹੜਾ ਸਾਡਾ ਪੜ੍ਹ ਲਿਖ ਕੇ ਜਿਹੜਾ ਹੈਗਾ ਅੱਗੇ ਵਧੇ, ਤੇ ਖਿਡਾਰੀਪਣਾ ਉਹਨਾਂ ਦੇ ਪਸੰਦ ਨਹੀਂ ਆਇਆ ਹੈ, ਨਾ ਅਸੀਂ ਇੰਨਾ ਅਫੋਰਡ ਕਰ ਸਕਦੇ ਹਾਂ ਵੀ ਉਹਨੂੰ ਇੰਨੀ ਖੁਰਾਕ ਦੇਈਏ। ਅਸੀਂ ਕੋਸ਼ਿਸ਼ ਕਰਾਂਗੇ ਵੀ ਉਹਨੂੰ ਇਸ ਪਾਸੇ ਨੂੰ ਲਿਆਇਆ ਜਾਵੇ, ਪਰ ਹਾਲ ਦੀ ਘੜੀ ਜਿਹੜੇ ਜਿਹੜੇ ਹਾਲਾਤ ਹੈਗੇ ਨੇ, ਅਸੀਂ ਉਹਨਾਂ ਦਾ ਸਾਹਮਣਾ ਨਹੀਂ ਕਰ ਸਕਦੇ ਹੈ ਵੀ ਉਹਨੂੰ ਪੜ੍ਹਾਈ ਤੋਂ ਹਟਾ ਕੇ ਅਸੀਂ ਇਸ ਪਾਸੇ ਨੂੰ ਲੈ ਕੇ ਜਾਈਏ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਕੁਝ ਦਿਨ ਪਹਿਲਾਂ ਇੱਕ ਖਬਰ ਚਲਾਈ ਗਈ ਸੀਗੀ ਕਿ ਇਆਲੀ ਕਲਾਂ ਪਿੰਡ ਦਾ ਇੱਕ ਲੜਕਾ ਜਿਸ ਦੀ ਉਮਰ ਸੋਲਾਂ ਸਾਲ ਹੈ, ਉਹ ਗਵਾਚ ਗਿਆ ਹੈ। ਲੇਕਿਨ ਉਸ ਤੋਂ ਬਾਅਦ ਇਹ ਬੱਚਾ ਜਿਹੜਾ ਕੁਝ ਘੰਟਿਆਂ ਦੇ ਵਿੱਚ ਹੀ ਮਿਲ ਜਾਂਦਾ ਹੈ ਜਦੋਂ ਇਹ ਖਬਰ ਪਾਈ ਜਾਂਦੀ ਹੈ। ਤਾਂ ਉਸ ਪਰਿਵਾਰ ਦੇ ਉੱਤੇ ਜੋ ਬੀਤੀ ਜਾਂ ਉਸ ਪਰਿਵਾਰ ਦੇ ਨੌਜਵਾਨ ਹੰਢਾਇਆ, ਉਸ ਦੇ ਬਾਰੇ ਗੱਲ ਕਰਾਂਗੇ। ਤੇ ਇੰਦਰਪ੍ਰੀਤ ਕਿਉਂ ਘਰ ਛੱਡ ਕੇ ਇਆਲੀ ਕਲਾਂ ਪਿੰਡ ਤੋਂ ਗਿਆ ਔਰ ਕਿਹੜੇ ਸ਼ਹਿਰ ਦੇ ਵਿੱਚ ਗਿਆ ਤੇ ਕੀ ਕੁਝ ਹੋਇਆ ਉਸ ਦੇ ਨਾਲ, ਇਸ ਬਾਰੇ ਗੱਲ ਕਰਾਂਗੇ। ਸਾਡੇ ਨਾਲ ਇਸ ਵੇਲੇ ਮਾਸਟਰ ਬਲਵੀਰ ਸਿੰਘ ਜੀ ਮੌਜੂਦ ਨੇ। ਅ, ਅਗਰ ਪਹਿਲਾਂ ਦੱਸ ਸਕਦੇ ਹੋ ਵੀ ਇੰਦਰਪ੍ਰੀਤ ਕਿੱਦਾਂ ਲੱਭਿਆ ਤੇ ਇੰਦਰਪ੍ਰੀਤ ਘਰ ਛੱਡ ਕੇ ਗਿਆ ਕਿਉਂ ਸੀ?
ਦੇਖੋ, ਉਹ ਬੱਚੇ ਦੇ ਮਨ ਦੇ ਵਿੱਚ ਕੁਝ ਗੇਮ ਪ੍ਰਤੀ ਦਿਲਚਸਪੀ ਸੀ। ਗੇਮ ਦੇ ਸੰਬੰਧ ਵਿੱਚ ਉਹਦੇ ਨਾਲ ਕੁਝ ਵਾਅਦੇ ਕਰ ਲਏ ਸੀ। ਜਦੋਂ ਉਹ ਬੱਚਾ ਵਧੀਆ ਨੰਬਰ ਲੈ ਕੇ ਗਿਆ ਹੈਗਾ ਤੇ ਉਹਨੂੰ ਅਸੀਂ ਨਾਨ ਮੈਡੀਕਲ, ਉਹਦੀ ਤਮੰਨਾ ਸੀ ਵੀ ਮੈਂ ਨਾਨ ਮੈਡੀਕਲ ਕਰਨੀ ਹੈਗੀ ਆ, ਤੇ ਉਹਨੂੰ ਸ਼ਹਿਰ ਪਾ ਦਿੱਤਾ ਗਿਆ। ਤੇ ਕਿਸੇ ਸਮੇਂ ਮਾੜਾ ਮੋਟਾ ਜੇ ਉਹ ਗੇਮ ਪ੍ਰਤੀ ਕੋਈ ਗੱਲ ਕਰਦਾ ਸੀ ਤਾਂ ਮਾਂ-ਬਾਪ ਨੇ ਮਾੜਾ ਜਿਹਾ ਕਹਿ ਦਿੱਤਾ ਵੀ ਨਹੀਂ ਪੁੱਤ, ਹੁਣ ਤੇਰਾ ਪੜ੍ਹਨ ਦਾ ਹੀ ਟਾਈਮ ਆ, ਹੁਣ ਤੂੰ ਪੜ੍ਹ, ਗੇਮ ਦਾ ਧਿਆਨ ਛੱਡ ਦੇ। ਇਸੇ ਗੱਲ ਨੂੰ ਲੈ ਕੇ ਉਹ ਮਨ ਦੇ ਵਿੱਚ ਰੰਜਿਸ਼ ਲੈ ਬੈਠਾ ਉਹ ਵੀ ਮੈਨੂੰ ਜਿਹੜਾ ਮੇਰੇ ਨਾਲ ਵਾਅਦਾ ਕੀਤਾ ਸੀ ਕਿਸੇ ਸਮੇਂ, ਉਹ ਵਾਅਦੇ 'ਤੇ ਮੇਰੇ ਮਾਂ-ਬਾਪ ਪੂਰੇ ਨਹੀਂ ਉਤਰੇ, ਤੇ ਮੈਂ ਹੁਣ ਕਿਹੜੇ ਢੰਗ ਨਾਲ ਆਪਣੀ ਮਨ ਦੀ ਤਮੰਨਾ ਪੂਰੀ ਕਰਾਂ।
ਇਹ ਗੇਮ ਜਿਹੜੀ ਹੈ ਕਬੱਡੀ ਖੇਡਣਾ ਚਾਹੁੰਦਾ ਸੀ ਇਹ?
ਗੇਮ ਕਬੱਡੀ ਦਾ ਉਹ ਖਿਡਾਰੀ ਹੈ ਪਹਿਲਾਂ ਵੀ, ਤੇ ਡਿਸਟ੍ਰਿਕਟ ਪੱਧਰ 'ਤੇ ਉਹ ਗੇਮ ਲੈ ਚੁੱਕਿਆ ਹੈਗਾ, ਤੇ ਨਾਲ ਦੀ ਨਾਲ ਭੰਗੜੇ ਦਾ ਵੀ ਵਧੀਆ, ਗਿੱਧੇ ਭੰਗੜੇ ਦਾ ਵੀ ਵਧੀਆ ਖਿਡਾਰੀ ਹੈ। ਇਹ ਦਿੱਲੀ ਜਾ ਕੇ ਇੱਕ ਵਾਰੀ ਖੇਡਿਆ ਸਟੇਟ ਲੈਵਲ 'ਤੇ। ਤੇ ਉਹਦੇ ਮਨ 'ਚ ਤਮੰਨਾ ਸੀ ਵੀ ਮੈਂ ਕਬੱਡੀ ਵਿੱਚ ਅੱਗੇ ਵਧਾਂ।
ਪਰ ਕਈ ਮਜਬੂਰੀਆਂ ਹੁੰਦੀਆਂ ਹੈਗੀਆਂ, ਮਾਂ ਬਾਪ ਤਾਂ ਇਹ ਦੇਖਦੇ ਆ ਵੀ ਬੱਚਾ ਜਿਹੜਾ ਸਾਡਾ ਪੜ੍ਹ ਲਿਖ ਕੇ ਜਿਹੜਾ ਹੈਗਾ ਅੱਗੇ ਵਧੇ, ਅਤੇ ਖਿਡਾਰੀਪਣਾ ਉਹਨਾਂ ਦੇ ਪਸੰਦ ਨਹੀਂ ਆਇਆ ਹੈ ਨਾ, ਅਸੀਂ ਇੰਨਾ ਅਫੋਰਡ ਕਰ ਸਕਦੇ ਹਾਂ ਵੀ ਉਹਨੂੰ ਇੰਨੀ ਖੁਰਾਕ ਦੇਈਏ, ਇਹ ਕਰੀਏ, ਉਹ ਕਰੀਏ, ਚਲੋ ਜੋ ਵੀ ਹੈ।
ਉਹ ਐਕਸਪੈਂਸ ਜ਼ਿਆਦਾ ਹੁੰਦੇ ਨੇ।
ਹਾਂਜੀ। ਅਤੇ ਇਹਦੇ ਵਿੱਚ ਜਿਹੜੀ ਹੈਗੀ ਆ ਉਹ ਗੱਲਬਾਤ ਪੂਰੀ ਨਾ ਬਣਦੀ ਦੇਖ ਕੇ ਮਾਂ ਬਾਪ ਨੇ ਮਾੜਾ ਮੋਟਾ ਕਹਿ ਸੁਣ ਦਿੱਤਾ ਅਤੇ ਉਹ ਆਪਣੇ ਮਨ ਨੂੰ ਇਹ ਗੱਲ ਆ ਗਿਆ ਵੀ ਮੇਰੀ ਗੱਲ ਜਿਹੜੀ ਕਹੀ ਹੋਈ ਹੈ ਸਿਰੇ ਨਹੀਂ ਲੱਗ ਰਹੀ। ਇਸ ਕਰਕੇ ਉਹ ਇੱਕ ਦਿਨ ਆਪਣਾ ਆਪਣੇ ਮਨ ਦੀ ਤਮੰਨਾ ਨੂੰ ਪੂਰੀ ਕਰਨ ਲਈ ਉਹ ਘਰੋਂ ਪਰੇ ਹੋ ਗਿਆ। ਅਸੀਂ ਸਾਰੇ ਪਰੇਸ਼ਾਨ ਸੀ ਵੀ ਉਹ ਗਿਆ ਕਿੱਥੇ, ਕਿਸੇ ਨੂੰ ਦੱਸ ਕੇ ਨਹੀਂ ਗਿਆ, ਕਿਸੇ ਨਾਲ ਕੋਈ ਗੱਲ ਨਹੀਂ ਹੋਈ ਬਈ ਗਿਆ ਤਾਂ ਕਿੱਥੇ ਗਿਆ। ਸਾਰਾ ਪਰਿਵਾਰ ਕੀ, ਰਿਸ਼ਤੇਦਾਰ ਕੀ, ਸਾਰੇ ਨੇੜੇ ਤੇੜੇ ਦੇ ਸਾਡੇ ਭੈਣ ਭਰਾ, ਪਿੰਡ ਨਿਵਾਸੀ ਵੀ, ਸਾਡੇ ਸਾਰੇ ਹਮਦਰਦ ਜਿੰਨੇ ਵੀ ਸੀ, ਸਾਰੇ ਚਿੰਤਤ ਸੀ ਵੀ ਘਰਦਿਆਂ ਦਾ ਇਕੱਲਾ ਹੀ ਬੱਚਾ ਹੋਵੇ ਅਤੇ ਉਹ ਇਸ ਤਰ੍ਹਾਂ ਗੁੰਮ ਹੋ ਜੇ, ਪਤਾ ਨਹੀਂ ਕਿੱਥੇ ਹੈ ਕਿੱਥੇ ਨਹੀਂ, ਉਹਦੇ ਨਾਲ ਕੀ ਬੀਤ ਰਹੀ ਹੈ ਕੀ ਨਹੀਂ ਬੀਤ ਰਹੀ। ਇਹਨਾਂ ਸਾਰੀਆਂ ਗੱਲਾਂ ਨੂੰ ਦੇਖ ਕੇ ਅਸੀਂ ਸਾਰੇ ਹੀ ਚਿੰਤਤ ਸੀ। ਪਰੰਤੂ ਫਿਰ ਕਿਸੇ ਦਿਨ ਇਹੋ ਜਿਹਾ ਵੀ ਕੋਈ ਸਮਾਂ ਆਇਆ ਵੀ ਜਦੋਂ ਜਿਸ ਸਮੇਂ ਉਹ ਇੱਥੋਂ ਟ੍ਰੇਨ ਟ੍ਰੇਨ ਵਿੱਚ ਗਿਆ, ਅੰਮ੍ਰਿਤਸਰ ਪਹੁੰਚ ਗਿਆ। ਅੰਮ੍ਰਿਤਸਰ ਵੀ ਉਹਨਾਂ ਕੋਈ ਵਾ ਵਾਰਦਾਤ ਜਾਂ ਘਟਨਾ ਕੋਈ ਹੋਣ ਦੀ ਤਿਆਰੀ ਵਿੱਚ ਸੀ, ਪਰ ਉਹਨੇ ਕਿਸੇ ਨਿਹੰਗ ਸਿੰਘ ਦੀ ਮਦਦ ਲੈ ਕੇ ਉਹਨੇ ਆਪਣੇ ਆਪ ਨੂੰ ਬਚਾ ਲਿਆ।
ਇਹ ਉੱਥੇ ਹੋਇਆ ਕੀ ਉਹਦੇ ਨਾਲ, ਦੱਸਿਆ ਉਸਨੇ ਵੀ ਨਿਹੰਗ ਸਿੰਘ ਨੇ ਉਸ ਨੂੰ ਕਿਵੇਂ ਬਚਾਇਆ ਤੇ ਕਿਉਂ ਬਚਾਇਆ?
ਹਾਂ, ਉਹ ਬਚਾਉਣ ਦਾ ਮਤਲਬ ਇਹ ਸੀ ਵੀ ਉਹ ਦੋ ਵਿਅਕਤੀ ਇਹਨੂੰ ਕੋਈ ਲਾਲਚ ਦੇ ਕੇ ਇਹਨੂੰ ਕਹਿ ਰਹੇ ਸੀ ਵੀ ਤੂੰ ਸਾਡੇ ਨਾਲ ਚੱਲ, ਤੈਨੂੰ ਲੱਖ ਤੋਂ ਡੇਢ ਲੱਖ ਰੁਪਈਆ ਤੈਨੂੰ ਅਸੀਂ ਤੇਰੀ ਮਹੀਨੇ ਦੀ ਤਨਖਾਹ ਦਿਆਂਗੇ। ਕਹਿੰਦਾ ਮੈਂ ਇਹ ਸੋਚ ਰਿਹਾ ਸੀ ਵੀ ਇਹਨਾਂ ਦੇ ਪਾਟੇ ਹੋਏ ਤਾਂ ਕੱਪੜੇ ਆਪ ਦੇ ਹੈਗੇ ਨੇ, ਵੀ ਮੈਨੂੰ ਇਹ ਲੱਖ ਡੇਢ ਲੱਖ ਦੇਣ ਵਾਲੇ ਕੌਣ ਕਿਵੇਂ ਹੋ ਸਕਦੇ ਹੈਗੇ ਨੇ। ਮੇਰੇ ਮਨ ਦੇ ਵਿੱਚ ਇਹ ਆਇਆ ਵੀ ਮੈਨੂੰ ਤਾਂ ਇਹ ਨਜਾਇਜ਼ ਤੌਰ 'ਤੇ ਫਸਾ ਰਹੇ ਨੇ। ਅਤੇ ਜਦੋਂ ਉਹਨਾਂ ਨੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਰੌਲਾ ਪਾ ਕੇ ਨੇੜੇ ਖੜ੍ਹੇ ਇੱਕ ਨਿਹੰਗ ਸਿੰਘ ਦੇ ਧਿਆਨ 'ਚ ਲਿਆਂਦਾ ਵੀ ਮੇਰੇ ਨਾਲ ਇਹ ਜ਼ਬਰਦਸਤੀ ਕਰ ਰਹੇ ਨੇ। ਅਤੇ ਉਹ ਜ਼ਬਰਦਸਤੀ ਨਿਹੰਗ ਸਿੰਘ ਦੇ ਜਦੋਂ ਧਿਆਨ 'ਚ ਆਇਆ ਵੀ ਇਹ ਬੱਚੇ ਨੂੰ ਤੰਗ ਕਰ ਰਹੇ ਨੇ, ਅਤੇ ਉਹਨੇ ਆ ਕੇ ਉਹਨਾਂ ਨੂੰ ਝਿੜਕਿਆ ਅਤੇ ਉਹ ਖਿਸਕਦੇ ਬਣੇ।
ਹੂੰ ਯਾਨੀ ਕਿ ਇਹ ਇਹ ਇੱਦਾਂ ਅਬਡਕਸ਼ਨ ਜਿਹੜੀ ਆ ਬੱਚਿਆਂ ਦੀ ਹੁੰਦੀ ਆ ਵੀ ਜੇ ਕਿਤੇ ਬਾਹਰ ਕਿਤੇ ਜਾਂਦੇ ਨੇ ਜਵਾਕ।
ਔਰ ਉਹ ਬਿਲਕੁਲ ਜੀ, ਇਹ ਤਾਂ ਹੁੰਦਾ ਹੀ ਆ ਵੀ ਦੇਖੋ ਲਾਵਾਰਸ ਜਿਹਾ ਤੁਰਿਆ ਫਿਰਦਾ ਬੱਚੇ ਨੂੰ ਦੇਖ ਕੇ ਹਰੇਕ ਦੇ ਮਨ ਦੇ ਵਿੱਚ ਹੀ ਆ ਜਾਂਦਾ ਖਬਰਾਂ ਕਿਹੋ ਜਿਹਾ ਹੈ, ਕਿਹੋ ਜਿਹਾ ਨੂੰ ਸਾਲੇ ਨੂੰ ਮਗਰ ਲਾ ਲਓ। ਔਰ ਇਹਦੇ ਨਾਲ ਇਹ ਹੋਇਆ। ਫਿਰ ਉਸ ਵਿਅਕਤੀ ਨੇ, ਨਿਹੰਗ ਸਿੰਘ ਨੇ ਹੀ ਇਸ ਨੂੰ ਦਰਬਾਰ ਸਾਹਿਬ ਲਿਆ ਲੈ ਕੇ ਗਿਆ, ਉੱਥੇ ਇਹਦੇ ਦਰਸ਼ਨ ਕਰਵਾਏ, ਰਾਤ ਨੂੰ ਉੱਥੇ ਹੀ ਨੇੜੇ ਤੇੜੇ ਇਹਦੇ ਪਿਆ ਅਤੇ ਉਹਨੇ ਆਪਣਾ ਫਿਰ ਐਡਰੈਸ ਵਗੈਰਾ ਵੀ ਜੋ ਵੀ ਉਹਦੇ ਕੋਲ ਸੀਗਾ ਇਹਨੂੰ ਦਿੱਤਾ ਵੀ ਜੇ ਤੈਨੂੰ ਲੋੜ ਪੈਂਦੀ ਹੈ ਤਾਂ ਆਹ ਮੇਰਾ ਨੰਬਰ ਆ, ਮੇਰੇ ਪਿੰਡ ਦਾ, ਯਾਨੀ ਉਹ ਬਕਾਇਦਾ ਐਡਰੈਸ ਵਗੈਰਾ ਦਿੱਤਾ ਉਹਨੇ।
ਹੂੰ
ਇਸ ਸਮੇਂ ਇਹਨਾਂ ਦੋਹਾਂ ਦੀ ਆਪਸ ਵਿੱਚ ਹੀ ਨੇੜਤਾ ਬਣ ਗਈ। ਇਹਨੇ ਇਹ ਦੇਖਿਆ ਵੀ ਮੇਰੀ ਇਸ ਵਿਅਕਤੀ ਨੇ ਜਾਂ ਖਾਲਸੇ ਨੇ ਮੇਰੀ ਗੱਲਬਾਤ ਬਹੁਤ ਵਧੀਆ ਸੁਣੀ, ਢੰਗ ਨਾਲ ਸੁਣੀ ਆ, ਅਤੇ ਇਹਨੇ ਫਿਰ ਆਪਣੇ ਅੰਦਰ ਦੀ ਗੱਲ ਜਿਹੜੀ ਉਹਦੇ ਧਿਆਨ 'ਚ ਲਿਆਂਦੀ ਵੀ ਮੈਂ ਤਾਂ ਘਰੋਂ ਭੱਜ ਕੇ ਆਇਆ ਅਤੇ ਮੈਂ ਆਇਆ ਹੈਗਾ ਵੀ ਇੱਥੇ ਕੋਈ ਕੋਚਿੰਗ ਸੈਂਟਰ ਕਿਤੇ ਨੇੜੇ ਤੇੜੇ ਜੇ ਤੁਹਾਡੇ ਧਿਆਨ 'ਚ ਹੈਗਾ ਜਾਂ ਮੈਨੂੰ ਦੱਸੋ ਤਾਂ ਕਿ ਮੈਂ ਉੱਥੇ ਜਾ ਕੇ ਪ੍ਰੈਕਟਿਸ ਕਰ ਸਕਾਂ। ਕਾਹਦੀ? ਕਬੱਡੀ ਦੀ। ਉਹਨੇ ਫਿਰ ਬਿਧੀ ਚੰਦੀਆਂ ਦਾ, ਤਰਨਤਾਰਨ ਦੇ ਨੇੜੇ ਬਿਧੀ ਚੰਦੀਆਂ ਦਾ ਕੋਈ ਗੁਰਦੁਆਰਾ ਸਾਹਿਬ ਹੈਗਾ ਅਤੇ ਬਾਬਾ ਬਿਧੀ ਚੰਦ ਜੀ ਦਾ ਗੁਰਦੁਆਰਾ ਸਾਹਿਬ ਆ, ਅਤੇ ਉੱਥੇ ਨੇੜੇ ਹੀ ਉਹਨਾਂ ਦੇ ਪਰਿਵਾਰ ਵਿੱਚੋਂ ਹੀ ਕੋਈ ਇੱਕ ਨਾਮੀ ਖਿਡਾਰੀ ਆ ਅਤੇ ਉਸ ਦਾ ਸੈਂਟਰ ਚਲਾਇਆ ਹੋਇਆ, ਉਸ ਦਾ ਸੈਂਟਰ ਚਲਾਇਆ ਹੋਇਆ ਹੈਗਾ, ਕੋਚਿੰਗ ਸੈਂਟਰ ਉਸ ਬੰਦੇ ਦਾ ਚਲਾਇਆ ਹੋਇਆ ਹੈਗਾ।
ਬਾਬਾ ਬਿਧੀ ਚੰਦ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ।
ਅਤੇ ਜਿੱਥੇ ਇਸ ਬੰਦੇ ਨੇ ਟ੍ਰੇਨਿੰਗ ਲੈਣ ਦੀ ਫਿਰ ਤਿਆਰੀ ਮਿੱਥ ਲਈ। ਤਿਆਰੀ ਮਿੱਥ ਲਈ ਤਾਂ ਸਵੇਰ ਨੂੰ ਫਿਰ ਉਸੇ ਨੇ ਹੀ ਉਸੇ ਨੇ ਹੀ ਆਵਾਜ਼ ਦਿੱਤੀ ਬਈ ਤੂੰ ਇੱਥੋਂ ਫਲਾਨੀ ਬੱਸ ਫੜ ਲਾ ਅਤੇ ਫਲਾਣੀ ਥਾਂ ਜਾ ਕੇ ਉਤਰ ਜਾ ਅਤੇ ਉਹ ਬੱਸ ਤੈਨੂੰ ਇਸ ਟਿਕਾਣੇ 'ਤੇ ਲੈ ਜਾਊਗੀ। ਉਹ ਦੋ ਦਿਨ ਤਾਂ ਫਿਰ ਉੱਥੇ ਉਸੇ ਗੁਰਦੁਆਰਾ ਸਾਹਿਬ ਵਿੱਚ ਹੀ ਰਿਹਾ। ਗੁਰਦੁਆਰਾ ਸਾਹਿਬ ਵਿੱਚ ਰਹਿਣ ਤੋਂ ਬਾਅਦ ਫਿਰ ਉਹਨੇ ਜਾਣੀ ਇੱਧਰ ਨੂੰ, ਇਹ ਸਮਾਂ ਸੀ ਜਦੋਂ ਉਹ ਤਿਆਰੀ ਕਰ ਰਿਹਾ ਸੀ ਵੀ ਮੈਂ ਜਾਣਾ ਉੱਥੇ ਟ੍ਰੇਨਿੰਗ ਸੈਂਟਰ ਦੇ ਵਿੱਚ, ਅਤੇ ਬਜ਼ੁਰਗਾਂ ਦੀ ਨੇ ਵੀ ਇਹਦੇ ਨਾਲ ਗੱਲਬਾਤ ਕੀਤੀ ਵੀ ਤੂੰ ਕਾਕਾ ਐਂ ਲੱਗਦਾ ਜਿਵੇਂ ਬਈ ਨਵਾਂ ਜਿਹਾ ਜਵਾਕ ਆਂ ਤੂੰ, ਤੂੰ ਇੱਧਰ ਨੂੰ ਕਿੱਥੋਂ ਆ ਵੜਿਆ, ਤੂੰ ਸਾਡਾ ਇੱਕ ਕਿਸਮ ਦਾ ਪਰਦੇਸ ਜਿਹਾ ਹੀ ਆ, ਤੇਰੇ ਲੁਧਿਆਣੇ ਵਾਲਿਆਂ ਲਈ ਤਾਂ ਤਰਨਤਾਰਨ ਪਰਦੇਸ ਹੀ ਆ,
ਹੂੰ, ਮਤਲਬ ਉਹਨਾਂ ਨੂੰ ਸ਼ੱਕ ਹੋਇਆ ਵੀ ਇਹ ਘਰ ਛੱਡ ਕੇ ਭੱਜ ਕੇ ਆਇਆ।
ਘਰ ਛੱਡ ਕੇ ਭੱਜ ਕੇ ਆਇਆ ਹੈਗਾ। ਅਤੇ ਉਹਨਾਂ ਨੇ ਫਿਰ ਇਹਨੂੰ ਇਹ ਅੰਦਰੋਂ ਇਹ ਸੋਚਿਆ, ਕਿਹਾ ਜਾਂ ਕਿਹਾ ਬਈ ਨਹੀਂ ਕਾਕਾ ਤੇਰੇ ਲਈ ਨਹੀਂ ਇਹ ਜ਼ਰੂਰੀ ਹੈ, ਤੂੰ ਸਹਿਮਤੀ ਤਾਂ ਘੱਟੋ ਘੱਟ ਸਹਿਮਤ ਹੋ ਕੇ ਤਾਂ ਘਰਦਿਆਂ ਦੇ ਨਾਲ ਆਉਂਦਾ। ਜਦੋਂ ਇਸ ਨੇ ਦੇਖ ਲਿਆ ਵੀ ਮੇਰੀ ਜਿਹੜੀ ਗੱਲਬਾਤ ਹੈ ਉਹ ਸਿਰੇ ਨਹੀਂ ਚੜ੍ਹਦੀ ਹੈ, ਹੋ ਸਕਦਾ ਮੈਨੂੰ ਇਹ ਜਵਾਬ ਦੇ ਰਹੇ ਆ, ਐਂ ਲੱਗਦਾ ਜਿਵੇਂ ਮੈਨੂੰ ਜਵਾਬ ਦੇ ਰਿਹਾ ਵੀ ਤੂੰ ਇੱਥੇ ਨਹੀਂ ਟ੍ਰੇਨਿੰਗ ਲੈ ਸਕਦਾ, ਤਾਂ ਫਿਰ ਇਸ ਨੇ ਉਸ ਬਜ਼ੁਰਗ ਦੇ ਪੈਰ ਹੀ ਫੜ ਲਏ ਵੀ ਬਾਪੂ ਮੈਂ ਤਾਂ ਜਿਹੜਾ ਹੈਗਾ ਘਰੋਂ ਘਰ-ਬਾਰ ਛੱਡ ਕੇ ਆਇਆ, ਹੁਣ ਮੇਰੀ ਕਿਵੇਂ ਵੀ ਮਦਦ ਕਰੋ, ਮੈਂ ਤਾਂ ਟ੍ਰੇਨਿੰਗ ਲੈਣ ਤੁਹਾਡੇ ਕੋਲੇ ਆਇਆ ਹੈਗਾ ਅਤੇ ਮੈਨੂੰ ਟ੍ਰੇਨਿੰਗ ਦੇ ਵਿੱਚ ਪਾਓ। ਅਤੇ ਇਹ ਟ੍ਰੇਨਿੰਗ ਦਾ ਇਹਦਾ ਚਲੋ ਮਨ ਮੰਨਿਆ, ਇਹ ਪਹਿਲੇ ਦਿਨ ਹੀ ਟ੍ਰੇਨਿੰਗ 'ਤੇ ਗਿਆ ਸੀ, ਪਹਿਲੇ ਦਿਨ ਹੀ ਟ੍ਰੇਨ 'ਤੇ ਟ੍ਰੇਨਿੰਗ 'ਤੇ ਗਿਆ ਸੀ। ਇਸੇ ਸਮੇਂ ਦੌਰਾਨ ਇਹਨੇ ਮੈਨੂੰ ਵੀ ਫੋਨ ਲਾਇਆ
ਹੂੰ
ਪਰ ਮੇਰੇ ਮੇਰਾ ਫੋਨ ਜਿਹੜਾ ਮੇਰੇ ਹੱਥ ਵਿੱਚ ਨਹੀਂ ਸੀ, ਬੱਚਿਆਂ ਦੇ ਹੱਥ ਸੀ, ਇਸ ਕਰਕੇ ਉਹ ਨਹੀਂ ਚੱਕਿਆ ਨਹੀਂ ਗਿਆ। ਫਿਰ ਇਹਨੇ ਆਪਣੀ ਭੂਆ ਜੀ ਨੂੰ ਫੋਨ ਲਾਇਆ, ਉਹਦੇ ਕੋਲੇ ਵੀ ਇਹੀ ਹੋਇਆ ਵੀ ਉਹ ਮੌਕੇ 'ਤੇ ਅਟੈਂਡ ਨਹੀਂ ਕਰ ਸਕੀ। ਤੀਜਾ ਫੋਨ ਇਹਦੇ ਪਾਪਾ ਨੂੰ ਲਾਇਆ, ਇਹਨੇ ਮਾੜਾ ਮੋਟਾ ਨੂੰ ਤਲਖੀ 'ਚ ਕਹਿ ਦਿੱਤਾ ਵੀ ਕਾਕਾ ਤੂੰ ਕੀ ਇਹ ਕਰਕੇ ਗਿਆ ਹੈਗਾ, ਅਸੀਂ ਤਾਂ ਸਾਰੇ ਤੜਫਦੇ ਹਾਂ ਤੇਰੀ ਕਰਕੇ। ਉਹਨੇ ਜਦੇ ਉਹਨੂੰ ਬੰਦ ਕਰ ਦਿੱਤਾ, ਬੰਦ ਕਰਕੇ ਉਹ ਨੰਬਰ ਜਿਹਾ ਡਿਲੀਟ ਕਰਤਾ। ਪਰ ਜਿਹੜੇ ਸਾਡੇ ਕੋਲੇ ਪਹਿਲਾਂ ਨੰਬਰ ਆਏ ਹੋਏ ਸੀਗੇ, ਉਹਨੂੰ ਦੇਖ ਕੇ ਸਾਡੀ ਬੇਟੀ ਨੇ ਉਹਨਾਂ ਨਾਲ ਸੰਪਰਕ ਕੀਤਾ। ਦੁਕਾਨਦਾਰ, ਕੋਈ ਦੁਕਾਨਦਾਰ ਸੀ ਜਿਹਦੇ ਕੋਲੋਂ ਉਹਨੇ ਫੋਨ ਲੈ ਕੇ ਫੋਨ ਕੀਤਾ ਸੀ, ਯੂਪੀ ਦਾ ਵਸਨੀਕ ਸੀ, ਇੱਥੇ ਦੁਕਾਨਦਾਰ ਸੀਗਾ।
You UP ਦਾ ਸੀ ਜਾਂ?
ਅਤੇ ਉਸ ਵਿਅਕਤੀ ਨੇ ਫਿਰ ਨੂੰ ਜਦੋਂ ਇੱਧਰੋਂ ਅਪੀਲ ਗਈ ਵੀ ਸਾਡਾ ਇਹ ਬੱਚਾ ਇਕੱਲਾ ਹੀ ਇਕੱਲਾ ਬੱਚਾ ਪਰਿਵਾਰ ਦੇ ਵਿੱਚ ਲੋੜਕੂ ਆ, ਅਤੇ ਬਈ ਮਿਹਰਬਾਨੀ ਕਰਕੇ ਸਾਡੇ ਬੱਚਾ ਜਿਹੜਾ ਹੈਗਾ ਘਰੋਂ ਇਹ ਦੌੜ ਕੇ ਆਇਆ, ਬਈ ਇਹਦਾ ਧਿਆਨ ਰੱਖ ਔਰ ਅਸੀਂ ਘਰੋਂ ਤੁਰ ਰਹੇ ਹਾਂ, ਇਹਨੂੰ ਸਾਡੇ ਤੱਕ ਪਹੁੰਚਾਉਣ ਦੇ ਵਿੱਚ ਤੂੰ ਮਦਦ ਕਰ। ਉਸ ਵਿਅਕਤੀ ਨੇ ਬੜੀ ਧਿਆਨ ਨਾਲ ਗੱਲ ਸੁਣਨ ਤੋਂ ਬਾਅਦ ਇਹ ਕਿਹਾ ਵੀ ਹਾਂ ਵੀ ਮੈਂ ਤੁਹਾਡੀ ਮਦਦ 'ਤੇ ਹਾਂ, ਵੀ ਤੁਸੀਂ ਆਓ, ਮੈਂ ਤੁਹਾਨੂੰ ਦੱਸ ਦੂੰਗਾ ਵੀ ਉਹ ਹੈ ਕਿੱਥੇ, ਕਿਉਂਕਿ ਬਹੁਤੇ ਸਾਰੇ ਲੋਕ ਉਹ ਤੁਹਾਨੂੰ ਜਾਂਦੇ ਨਹੀਂ ਹੈ। ਉਹ ਤਕੜੇ ਬੰਦਿਆਂ ਦਾ ਅਗਲਾ ਕਹਿੰਦਾ ਵੀ ਤੂੰ ਸਾਡਾ ਖਿਡਾਰੀ ਭਜਾਤਾ ਓਏ। ਇਸ ਕਰਕੇ ਉਹ ਬੰਦਾ ਜਿਹੜਾ ਹੈਗਾ ਉਹ ਝਿਜਕ ਸੀ, ਉਹ ਕਹਿੰਦਾ ਮੈਂ ਤੁਹਾਨੂੰ ਦੱਸ ਦੇਊਂਗਾ ਵੀ ਕਿੱਥੇ ਆ ਉਹ, ਅਤੇ ਜਾਣਾ ਤੁਸੀਂ ਆਪ ਹੀ ਆ। ਅਤੇ ਇਸੇ ਸਮੇਂ ਦੌਰਾਨ ਇੱਥੋਂ ਇਹ ਤੁਰ ਪਏ, ਸਾਡਾ ਪਰਿਵਾਰ ਇੱਥੋਂ ਤਰਨਤਾਰਨ ਨੂੰ ਤੁਰ ਪਿਆ ਅਤੇ ਇਹ ਜਾ ਕੇ ਇਹਨਾਂ ਨੇ ਬਿਧੀ ਚੰਦੀਆਂ ਦੇ ਗੁਰ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਣ ਤੋਂ ਬਾਅਦ ਉੱਥੇ ਗੱਲਬਾਤ ਕੀਤੀ ਤਾਂ ਬਜ਼ੁਰਗਾਂ ਨਾਲ ਤਾਲਮੇਲ ਬਣਿਆ। ਉਹਨਾਂ ਨੂੰ ਨਾਲ ਲੈ ਕੇ ਟ੍ਰੇਨਿੰਗ ਸੈਂਟਰ 'ਚ ਪਹੁੰਚੇ, ਉਹਨਾਂ ਨੇ ਵਧੀਆ ਸਤਿਕਾਰ ਕੀਤਾ ਅਤੇ ਇਹਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ, ਇੰਦਰਪ੍ਰੀਤ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਪੁੱਤਰਾ ਤੈਨੂੰ ਦੱਸ ਕੇ ਆਉਣਾ ਬਣਦਾ ਸੀ, ਅਤੇ ਤੈਨੂੰ ਤਾਂ ਅਸੀਂ ਜਦੋਂ ਤੂੰ ਆਇਆ ਵੀ ਆ ਸਾਡੇ ਕੋਲ ਉਦੋਂ ਵੀ ਤੈਨੂੰ ਕਿਹਾ ਸੀ ਵੀ ਤੈਨੂੰ ਦ ਦੱਸ ਕੇ ਆਉਣਾ ਬਣਦਾ, ਵੀ ਦੇਖ ਹੁਣ ਤੇਰੇ ਪਰਿਵਾਰ ਕਿੰਨਾ ਅਪਸੈਟ ਹੈਗਾ, ਤੈਨੂੰ ਭਾਲ ਭਲਾਈ ਕਰਦੇ ਹਾਂ, ਭੱਜ ਨਠਾਈ ਕਰਦੇ ਹਾਂ, ਕੀ ਹਾਲ ਇਹਨਾਂ ਦਾ ਹੈਗਾ।
ਇੰਦਰਪ੍ਰੀਤ ਨੂੰ, ਬੱਚੇ ਨੂੰ।
ਅਤੇ ਚਲੋ ਉੱਥੋਂ ਫਿਰ ਇਹ ਚਾਹ ਪਾਣੀ ਪੀਣ ਤੋਂ ਬਾਅਦ ਇੰਦਰਪ੍ਰੀਤ ਸਿੰਘ ਨੂੰ ਲੈਣ ਨਾਲ ਲੈ ਕੇ ਘਰ ਨੂੰ ਤੁਰ ਰਹੇ ਨੇ। ਪਰ ਨਾਲ ਦੀ ਨਾਲ ਉਹ ਇਹ ਕਹਿ ਰਿਹਾ ਬਈ ਮੈਂ ਤਾਂ ਆਉਣਾ ਹੀ ਆ, ਕਬੱਡੀ ਖੇਡਣੀ ਆ ਮੈਂ ਤਾਂ, ਬਈ ਫੁੱਫੜ ਜੀ ਹੋਣਾ ਨੇ ਮੈਨੂੰ ਇਸ ਵਾਅਦੇ 'ਤੇ ਲੈ ਕੇ ਚੱਲੇ ਨੇ ਵੀ ਇੱਕ ਮਹੀਨੇ ਬਾਅਦ ਮੈਨੂੰ ਇੱਥੇ ਫੇਰ ਭੇਜ ਦਿੱਤਾ ਜਾਊ ਖੇਡਣ ਦੇ ਲਈ।
ਖੇਡਣ ਦੇ।
ਪਰ ਹਾਲਾਤ ਨੇ ਜਿਹੜੇ ਉਹ ਜੇ ਇਹਦੇ ਹੱਕ 'ਚ ਹੋਏ ਤਾਂ ਕੋਸ਼ਿਸ਼ ਕਰਾਂਗੇ ਆਪਾਂ ਵੀ ਉਹਦੀ ਗੱਲ ਮੰਨੀ ਜਾਵੇ।
ਪਰ ਇਹਦੇ ਵਿੱਚ ਐਕਸਪੈਂਸ ਐਕਸਪੈਂਸ ਜ਼ਿਆਦਾ ਹੁੰਦੇ ਆ ਨਾ, ਖਰਚਾ ਜ਼ਿਆਦਾ ਹੁੰਦਾ।
ਪਰ
ਬੱਚਾ ਚਲੋ ਨਿਆਣ ਮੱਤ, ਉਹਨੂੰ ਨਹੀਂ ਪਤਾ ਹੈਗਾ ਵੀ ਖਰਚਾ ਬਹੁਤ ਹੋ ਰਿਹਾ ਵਾ, ਪੜ੍ਹਾਈ ਵੀ ਕਰਨੀ ਹੈ।
ਦੇਖੋ, ਪੜ੍ਹਾਈ ਹੈ ਜਿਹੜੀ, ਇੱਥੋਂ ਪੜ੍ਹਾਈ ਛੱਡ ਕੇ ਉੱਥੇ ਜਾ ਕੇ ਪੜ੍ਹਾਈ 'ਤੇ ਲੱਗਣਾ, ਪਹਿਲੀ ਗੱਲ ਤਾਂ ਉੱਥੇ ਦਾ ਮਾਹੌਲ ਜਿਹੜਾ ਪਤਾ ਨਹੀਂ ਇਹਦੇ ਹੱਕ 'ਚ ਹੈ, ਹੱਕ 'ਚ ਨਹੀਂ ਹੈ, ਕਿ ਉੱਥੇ ਦੇ ਲੋਕ ਕਿਹੋ ਜਿਹੇ ਹੈਗੇ ਨੇ, ਕਿਹੋ ਜਿਹੇ ਨਹੀਂ, ਇਹਨੂੰ ਕੀ ਪਤਾ ਹਾਲ ਦੀ ਘੜੀ। ਅਤੇ ਚਲੋ ਇਹ ਤਾਂ ਮਾਈ ਮਾਈਗ੍ਰੇਸ਼ਨ ਹੋ ਜੂਗੀ ਬਈ, ਪਰ ਜਿਹੜੀ ਹੈਗੀ ਆ ਖਰਚੇ, ਉੱਥੇ ਦੀ ਖੁਰਾਕ, ਉੱਥੇ ਤਾਂ ਦੱਸਦੇ ਹੈਗੇ ਬਦਾਮ ਖਿਲਾਉਂਦੇ ਆ, ਉਹ ਬਦਾਮ ਵੀ ਕਿਤੋਂ ਆਉਂਦੇ ਹੋਣਗੇ, ਪੈਸੇ ਖਰਚ ਹੁੰਦੇ ਹੋਣਗੇ ਤਦੇ ਬਦਾਮ ਆਉਂਦੇ ਆ, ਐਵੇਂ ਤਾਂ ਆਉਂਦੇ ਨਹੀਂ ਹੈ। ਦੂਜਾ ਇਹ ਆ ਵੀ ਫੇਰ ਉਹ ਪੜ੍ਹਾਈ ਦੇ ਲਈ ਉਹਨਾਂ ਨੇ ਟਾਈਮ ਦੇਣਾ ਬਕਾਇਦਾ। ਖੇਡ ਦੇ ਸੰਬੰਧ ਵਿੱਚ ਜਿਹੜੀ ਵਿਚਾਰ ਉਸ ਬੱਚੇ ਦੀ ਤਮੰਨਾ ਹੈਗੀ ਆ, ਉਸ ਨੂੰ ਸਮੇਂ ਦੇ ਮੁਤਾਬਕ ਅਸੀਂ ਕੋਸ਼ਿਸ਼ ਕਰਾਂਗੇ ਵੀ ਉਹਨੂੰ ਇਸ ਪਾਸੇ ਨੂੰ ਲਿਆਇਆ ਜਾਵੇ, ਪਰ ਹਾਲ ਦੀ ਘੜੀ ਜਿਹੜੇ ਜਿਹੜੇ ਹਾਲਾਤ ਹੈਗੇ ਨੇ, ਅਸੀਂ ਉਹਨਾਂ ਦਾ ਸਾਹਮਣਾ ਨਹੀਂ ਕਰ ਸਕਦੇ ਹੈ ਵੀ ਉਹਨੂੰ ਪੜ੍ਹਾਈ ਤੋਂ ਹਟਾ ਕੇ ਅਸੀਂ ਇਸ ਪਾਸੇ ਨੂੰ ਲੈ ਕੇ ਜਾਈਏ। ਸੋ
ਔਰ ਇਹਦੇ ਤੇ ਪੜ੍ਹਾਈ ਦੇ ਵਿੱਚ ਵੀ ਕਹਿੰਦੇ ਵੀ ਨੱਬੇ ਪਰਸੈਂਟ ਤੋਂ ਪਲੱਸ ਨੰਬਰ ਆਉਂਦੇ ਰਹੇ ਨੇ ਇਹਦੇ।
ਨਹੀਂ, ਨੱਬੇ ਨਹੀਂ, ਮੈਂ ਗਲਤੀ ਨਾਲ ਕਹਿ ਗਿਆ ਸੀ ਉਸ ਸਮੇਂ, ਉਹ ਸੱਤਰ ਪਝੱਤਰ ਤੋਂ ਪਲੱਸ ਨੇ।
ਹੂੰ
ਅਤੇ ਬੱਚਾ ਮਤਲਬ ਬਹੁਤ ਵਧੀਆ ਪੜ੍ਹਨ ਵਾਲਿਆਂ 'ਚੋਂ, ਇੱਥੋਂ ਮਿਡਲ ਜਾਂ ਐਂ ਕਹਿ ਲਓ ਪੇਂਡੂ ਸਕੂਲਾਂ ਵਿੱਚੋਂ ਪਝੱਤਰ ਪਰਸੈਂਟ ਨੰਬਰ ਲੈ ਕੇ ਜਾਣੇ ਕੋਈ ਖਾਲਾ ਜੀ ਦਾ ਵਾੜਾ ਨਹੀਂ, ਸ਼ਹਿਰੀ ਲੋਕ ਤਾਂ ਬਥੇਰੇ ਨੰਬਰ ਲਈ ਜਾਂਦੇ ਹੈਗੇ ਨੇ। ਸੋ ਇਸ ਤਰ੍ਹਾਂ ਦੀ ਹਾਲਤ ਹੈਗੀ ਆ ਜਿਹਦਾ ਅਸੀਂ ਸਾਹਮਣਾ ਕੀਤਾ ਪਿਛਲੇ ਦਿਨਾਂ ਦੇ ਵਿੱਚ, ਅਤੇ ਹੁਣ ਅਸੀਂ ਇਹੀ ਉਮੀਦ ਕਰਦੇ ਹਾਂ ਵੀ ਪਰਮਾਤਮਾ ਉਹਨੂੰ ਸੁਮੱਤ ਦੇਵੇ ਅਤੇ ਉਹ ਆਪਣੇ ਮਾਂ ਬਾਪ ਦੀ ਜਿਹੜੀ ਹੈਗੀ ਆ ਗੱਲਬਾਤ ਸੁਣ ਕੇ ਇਹਨਾਂ ਦੇ ਮਗਰ ਲੱਗ ਕੇ ਆਪਣੀ ਤਮੰਨਾਵਾਂ ਨੂੰ ਪੂਰੀਆਂ ਕਰੇ।
ਹੂੰ ਲੱਗਦਾ ਕਿ ਮਾਂ ਪਿਓ ਬਹੁਤ ਮਜਬੂਰ ਹੋ ਜਾਂਦੇ ਨੇ ਵੀ ਅੱਗੇ ਬੱਚੇ ਦੇ ਵੀ ਹਰ ਇੱਕ ਜਿੱਦ ਮੰਨਣੀ ਵੀ ਪੈਂਦੀ ਹੈ, ਪਰ ਉਹਦੇ ਵਿੱਚ ਬੱਚੇ ਨੂੰ ਉਸ ਵੇਲੇ ਨਹੀਂ ਸੁਰਤ ਹੁੰਦੀ, ਲੇਕਿਨ ਕੁਝ ਟਾਈਮ ਬਾਅਦ ਜਦੋਂ ਸੁਰਤ ਆਉਂਦੀ ਹੈ ਬੱਚੇ ਨੂੰ ਲੱਗਦਾ ਵੀ ਹਾਂ ਯਾਰ, ਬਾਕੀ ਦੇ ਵਿੱਚ ਵੀ ਮੇਰੇ ਮਾਂ ਪਿਓ ਸਹੀ ਕਹਿੰਦੇ ਪਏ ਸੀ ਇਸ ਜਗ੍ਹਾ ਦੇ ਉੱਤੇ।
ਦੇਖੋ, ਮਾਂ ਬਾਪ ਤਾਂ ਕਦੇ ਵੀ ਆਪਣੇ ਬੱਚੇ ਦੇ ਵਿਰੁੱਧ ਨਹੀਂ ਹੁੰਦੇ, ਉਹ ਹਮੇਸ਼ਾ ਹੀ ਬੱਚੇ ਦਾ ਜਿਹੜਾ ਹੈਗਾ ਚੰਗਾ ਭਵਿੱਖ ਹੀ ਲੋਚਦੇ ਨੇ। ਪਰ ਬੱਚਾ ਜਿਹੜਾ ਹੈਗਾ ਉਹਦੇ ਵਿੱਚ ਬਚਪਨਾ ਹੁੰਦਾ, ਬੱਚੇ ਵਿੱਚ ਬਚਪਨਾ ਹੁੰਦਾ, ਜਿਹੜਾ ਬਚਪਨਾ ਹੈਗਾ ਉਹ ਉਹਦੇ ਆਪਣੇ ਫੈਸਲੇ ਲਏ ਹੋਏ ਹੁੰਦੇ ਆ ਜਿਹੜੇ, ਉਸੇ ਨੂੰ ਉਹ ਚੰਗਾ ਸਮਝਦਾ। ਮਾਂ ਬਾਪ ਦੇ ਸਮਝਾਉਣ ਦੀ ਗੱਲ ਜਾਂ ਕਿਸੇ ਹੋਰ ਪਾਸੇ ਉਹਦਾ ਬਹੁਤਾ ਧਿਆਨ ਨਹੀਂ ਹੁੰਦਾ, ਉਹਦਾ ਆਪਣੇ ਆਪ 'ਚ ਤੇ ਮੈਂ ਮੈਂ ਆਹ ਕਰਨਾ, ਮੈਂ ਆਹ ਕਰਨਾ, ਪਰ ਜਿਹੜੇ ਨਹੀਂ ਤਾਂ ਨਹੀਂ ਹੋਈਆਂ। ਸੋ ਅਸੀਂ ਤਾਂ ਇਹ ਦੇਖਦੇ ਹੈਗੇ ਆ ਵੀ ਬੱਚਾ ਜਿਹੜਾ ਹੈਗਾ ਮਾਂ ਬਾਪ ਦਾ ਕਹਿਣਾ ਮੰਨੇ, ਮਾਂ ਬਾਪ ਜੋ ਕਰਦੇ ਆ ਉਹ ਬੱਚੇ ਲਈ ਚੰਗਾ ਹੀ ਕਰਦੇ ਆ। ਕਦੇ ਕੋਈ ਮਾਂ ਬਾਪ ਕਿਸੇ ਬੱਚੇ ਲਈ ਮਾੜਾ ਨਹੀਂ ਕਦੇ ਵੀ ਸੋਚਦਾ ਹੁੰਦਾ।
ਅਤੇ ਉਹ ਭਵਿੱਖ ਜਿਹੜਾ ਉਹਨੇ ਬਣਾਉਣਾ ਹੈਗਾ, ਇਹ ਮਾਂ ਬਾਪ ਦੀ ਸਲਾਹ ਨਾ ਬਣਾਵੇ।
ਜਿਵੇਂ ਉੱਥੇ ਦਰਬਾਰ ਸਾਹਿਬ ਬੱਚੇ ਦੇ ਨਾਲ ਹੋਈ ਘਟਨਾ ਵੀ ਉਸ ਨੂੰ ਲਿਜਾਣ ਨੂੰ ਕਾਹਲੇ ਹੋਏ ਸੀ ਦੋ ਜਾਣੇ ਲੋਕ ਹਨਾ, ਦੋ ਸ਼ਖਸ ਜਿਹੜੇ ਸੀਗੇ, ਵੀ ਜੇ ਨਿਹੰਗ ਸਿੰਘ ਉੱਥੇ ਨਾ ਹੁੰਦੇ ਤੇ ਉਹ ਬੱਚੇ ਨੂੰ ਧੱਕਾ ਕਰਦੇ ਤਾਂ ਅੱਜ ਕੀ ਕੀ ਵਾਪਰਦਾ ਪਰਿਵਾਰ ਦੇ ਉੱਤੇ?
ਉਹਦਾ ਇਹ ਹੈਗਾ, ਦੇਖੋ ਅਸੀਂ ਤਾਂ ਇਹ ਸਮਝਦੇ ਹੈਗੇ ਹਾਂ ਵੀ ਉਹ ਖਬਰਾਂ ਕੌਣ ਸੀ ਕੌਣ ਨਹੀਂ, ਉਹਨੂੰ ਇੱਥੋਂ ਕੋਈ ਕੋਈ ਬੂਟੀ ਇਹੋ ਜਿਹੀ ਸੰਘਾ ਕੇ ਕਿਸੇ ਪਾਸੇ ਹੋਰ ਹੀ ਲੈ ਜਾਂਦੇ, ਕੋਈ ਬਿਹਾਰ ਲੈ ਜਾਂਦੇ, ਕੋਈ ਯੂਪੀ ਲੈ ਜਾਂਦੇ, ਕਿਤੇ ਹੋਰ ਲੈ ਜਾਂਦੇ, ਕੀ ਪਤਾ ਸੀ ਉਹ ਕੌਣ ਨੇ ਕੌਣ ਨਹੀਂ। ਅਤੇ ਸਾਡੇ ਪਰਿਵਾਰ ਦੀ ਫੇਰ ਕੀ ਹਾਲਤ ਹੁੰਦੀ ਜੇ ਸਾਨੂੰ ਬੱਚਾ ਉਹ ਹੋਰ ਨਾ ਮਹੀਨਾ, ਦੋ ਮਹੀਨੇ, ਚਾਰ ਮਹੀਨੇ ਮਿਲਦਾ। ਅਤੇ ਅਸੀਂ ਇਹ ਕਹਿੰਦੇ ਹਾਂ ਬਈ ਬਾਕੀ ਵੀ ਬੱਚਿਆਂ ਨੂੰ ਇਹ ਸੇਧ ਲੈਣੀ ਚਾਹੀਦੀ ਹੈ ਇਹੋ ਜਿਹੇ ਮੌਕੇ 'ਤੇ ਵੀ ਆਪਣੇ ਮਾਂ ਬਾਪ ਦੇ ਕਹਿਣੇ ਵਿੱਚ ਹੀ ਰਹਿਣ ਅਤੇ ਉਹਨਾਂ ਤੋਂ ਬਾਗੀ ਨਾ ਹੋਣ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਇੰਦਰਪ੍ਰੀਤ ਦੀ ਉਹ ਜਰਨੀ ਸੀ ਜਿਹਦੇ ਵਿੱਚ ਬੱਚਾ ਘਰ ਛੱਡ ਕੇ ਜਾਂਦਾ, ਲੇਕਿਨ ਦਰਬਾਰ ਸਾਹਿਬ ਵਿਖੇ ਦੋ ਸ਼ਖਸ ਜਿਹੜੇ ਉਸ ਨੂੰ ਮਿਲਦੇ ਨੇ, ਜੋ ਉਸ ਨੂੰ ਲਾਲਚ ਦਿੰਦੇ ਨੇ ਕਿ ਲੱਖ ਡੇਢ ਲੱਖ ਰੁਪਈਆ ਤੈਨੂੰ ਮਹੀਨੇ ਤਨਖਾਹ ਦੇਵਾਂਗੇ ਵੀ ਤੂੰ ਸਾਡੇ ਨਾਲ ਚੱਲ। ਲੇਕਿਨ ਉੱਥੇ ਨਿਹੰਗ ਸਿੰਘ ਇੱਥੇ ਮੌਜੂਦ ਹੁੰਦੇ ਨੇ ਤੇ ਇੰਦਰਪ੍ਰੀਤ ਉਹਨਾਂ ਦੀ ਮਦਦ ਮੰਗਦਾ ਤੇ ਉਹ ਉਹਨਾਂ ਦੀ ਮਦਦ ਕਰਦੇ ਵੀ ਨੇ। ਤੇ ਅਖੀਰ ਜਦੋਂ ਬੱਚਾ ਇੱਥੇ ਪਹੁੰਚਦਾ ਹੈ ਜਿੱਥੇ ਉਹਨੇ ਕੋਚਿੰਗ ਲੈਣੀ ਹੁੰਦੀ ਹੈ, ਤਾਂ ਉੱਥੋਂ ਪਰਿਵਾਰ ਉਸ ਨੂੰ ਲੈ ਕੇ ਆਉਂਦਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਬੱਚੇ ਦਾ ਮਨ ਹੈ ਕਿ ਉਹ ਸਪੋਰਟਸ ਦੇ ਵਿੱਚ ਜਾਵੇ, ਤਾਂ ਇਨ ਫਿਊਚਰ ਦੇ ਵਿੱਚ ਪਰਿਵਾਰ ਦਾ ਕਹਿਣਾ ਹੈ ਕਿ ਅਗਲੇ ਆਉਣ ਵਾਲੇ ਸਮੇਂ ਤੱਕ ਬੱਚੇ ਨੂੰ ਪੜ੍ਹਾਈ ਦੇ ਨਾਲ ਖੇਡ ਦੇ ਵਿੱਚ ਵੀ ਪਾਇਆ ਜਾਊ, ਲੇਕਿਨ ਕੁਝ ਸਮਾਂ ਅਜਿਹਾ ਹੁੰਦਾ ਪਰਿਵਾਰ ਦੇ ਉੱਤੇ ਜਿਹੜਾ ਨਹੀਂ ਸੰਭਾਲਿਆ ਜਾ ਸਕਦਾ। ਇਸ ਕਰਕੇ ਉਹ ਹਾਲਾਤ ਨੇ ਇਸ ਵੇਲੇ ਪਰਿਵਾਰ ਦੇ, ਤੇ ਇਨ ਫਿਊਚਰ ਜਿਹੜਾ ਬੱਚੇ ਨੂੰ ਖੇਡ ਦੇ ਵਿੱਚ ਵੀ ਪਾਇਆ ਜਾਊਗਾ। ਲੇਕਿਨ ਇੱਥੇ ਸੇਧ ਲੈਣ ਦੀ ਵੀ ਲੋੜ ਹੈ ਕਿ ਜਿਹੜੇ ਬੱਚੇ ਨੇ ਜੋ ਸੋਚਦੇ ਨੇ ਕਿ ਅਸੀਂ ਘਰਾਂ ਤੋਂ ਬਾਹਰ ਜਾ ਕੇ ਇਸ ਤਰ੍ਹਾਂ ਕੁਛ ਕਰਕੇ ਕੁਛ ਬਣ ਜਾਵਾਂਗੇ, ਤਾਂ ਉਹ ਪਰਿਵਾਰ ਦੇ ਉੱਤੇ ਜੋ ਬੀਤਦੀ ਹੈ ਉਹ ਵੀ ਸਮਝਣ ਵਾਲੀ ਗੱਲ ਹੈ। ਹਾਲਾਂਕਿ ਇਹ ਬੱਚੇ ਜਿਹੜੇ ਨੇ ਇੰਨਾ ਸੋਚਣ ਦੇ ਵਿੱਚ ਜਿਹੜੇ ਸ਼ਕਤੀਵਾਨ ਨਹੀਂ ਹੁੰਦੇ ਉਸ ਵੇਲੇ ਉਸ ਏਜ ਦੇ ਵਿੱਚ ਕਿ ਉਹ ਸਮਝ ਸਕਣ, ਲੇਕਿਨ ਬਾਅਦ ਵਿੱਚ ਇਹ ਚੀਜ਼ਾਂ ਸਮਝ ਆਉਣੀਆਂ ਸ਼ੁਰੂ ਹੁੰਦੀਆਂ ਨੇ। ਤਾਂ ਇਹ ਇੱਕ ਸੇਧ ਵੀ ਬਣਦੀ ਹੈ ਬੱਚਿਆਂ ਦੇ ਲਈ ਵੀ ਤੇ ਪਰਿਵਾਰਾਂ ਦੇ ਲਈ ਵੀ ਕਿ ਜਿਹੜੇ ਬੱਚੇ ਨੇ ਉਹ ਵੀ ਪਰਿਵਾਰ ਨੂੰ ਸਮਝ ਸਕਣ ਤੇ ਪਰਿਵਾਰ ਦਾ ਵੀ ਬਣਦਾ ਹੈ ਫਰਜ਼ ਕਿ ਬੱਚੇ ਦੀ ਜਿਹੜੇ ਹਾਲਾਤ ਨੇ ਜਾਂ ਜੋ ਉਹ ਚਾਹੁੰਦਾ ਹੈ ਉਸ ਦੇ ਬਾਰੇ ਸਮਝ ਸਕਣ। ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ।